ਦਾਜੀ ਜਿਸਪਾਲ ਸਿੰਘ ਕੁਵਾਤ ਗੁਰੂ ਸਾਹਿਬ ਦੀ ਮਹਾਨ ਕਿਰਪਾ ਦੇ ਨਾਲ ਅੱਜ ਵਿਸਾਖੀ ਦੀਆਂ ਪਹਿਲਾਂ ਤੁਹਾਡੇ ਚੈਨਲ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ ਗੁਰੂ ਸਾਹਿਬ ਕਿਰਪਾ ਕਰਨ ਸ੍ਰੀ ਮਾਛੋੜਾ ਸਾਹਿਬ ਦੀ ਮਹਾਨ ਧਰਤੀ ਤੇ ਬੱਚਿਆਂ ਵਾਸਤੇ ਅਸੀਂ ਅੱਜ ਇੱਥੇ ਜਿੱਥੇ ਦਸਤਾਰਾਂ ਸਜਾਉਂਦੇ ਆ ਜਿਹੜੇ ਕੇਸੜਾ ਰੱਖਣ ਦਾ ਪ੍ਰਣ ਕਰਦੇ ਸਾਡੇ ਕੋਲ ਜਵਾਨ ਆਇਆ ਵੀ ਇੱਕ ਜਿਨੇ ਕੇਸੜਾ ਰੱਖਣ ਦਾ ਪ੍ਰਣ ਕੀਤਾ ਤੇ ਦੂਸਰਾ ਨਾਲ ਬੱਚਿਆਂ ਵਾਸਤੇ ਬਹੁਤ ਵਧੀਆ ਇਨਾਮ ਜਿਹੜੇ ਅਸੀਂ ਲੈ ਕੇ ਆਏ ਆ ਜਿਹੜੇ ਬੱਚੇ ਦਸਾਂ ਗੁਰੂਆਂ ਨਾਮ ਪੰਜਾਂ ਪਿਆਰਿਆਂ ਦੇ ਪੜ੍ਹੇ ਤਾਂ ਕਿ ਚਾਰ ਤਾਮੁੱਢੀ ਜਾਣਕਾਰੀ ਤੇ ਨਾਲ ਸਿੱਖ ਧਰਮ ਬਾਰੇ ਜਿੱਦਾਂ ਵੀ ਗੁਰੂ ਸਾਹਿਬਾਨ ਦਾ ਜੀਵਨ ਸ਼ਹੀਦਾ ਬਾਰੇ ਸੁਣਾਉਂਦੇ ਆ ਦੱਸਦੇ ਆ ਕਈ ਬੱਚਿਆਂ ਨੇ ਸਾਨੂੰ 15 ਭਗਤਾਂ ਦੇ ਨਾਮ ਵੀ ਸੁਣਾਏ ਆ ਕੰਟ ਕਰਕੇ ਤੇ ਉਹਨਾਂ ਨੂੰ ਫਿਰ ਵਧੀਆ ਇਨਾਮ ਜਿਹੜੇ ਇੱਥੋਂ ਅਸੀਂ ਉਹ ਦਿੰਦੇ ਆ ਸਾਰਿਆਂ ਨੂੰ ਬਾਕੀ ਗੁਰੂ ਸਾਹਿਬ ਕਿਰਪਾ ਕਰਨ ਜੀ ਅੱਜ ਖਾਲਸਾ ਦਾ ਅਹਿਮ ਦਿਹਾੜਾ ਏ ਸਾਨੂੰ ਸਾਰਿਆਂ ਨੂੰ ਇਹ ਮਹਾਨ ਪਰਾਲੇ ਕਰਨੇ ਚਾਹੀਦੇ ਆ ਕਿਉਂਕਿ ਗੁਰੂ ਸਾਹਿਬ ਦੇ ਬਹੁਤ ਵੱਡੇ ਪਰਪਕਾਰ ਨੇ ਸਤਗੁਰ ਗਰੀਬ ਨਵਾਜ਼ ਨੇ ਸਾਨੂੰ ਦਬਲੇ ਕੁਚਲਿਆਂ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਬਰਾ ਸ਼ੇਰ ਬਣਾਇਆ ਮਹਾਰਾਏ ਨੇ 1699 ਨੂੰ ਬਸਾਕੀ ਵਾਲੇ ਦਿਨ ਸੋ ਗੁਰੂ ਸਾਹਿਬ ਬੜੇ ਬੜੀ ਕਿਰਪਾ ਕੀਤੀ ਆ ਜੇ ਖਾਲਸਾ ਪੰਥ ਜਿਹੜਾ ਏ ਅਸੀਂ ਉਹ ਨਾਲ ਦੀ ਨਾਲ ਕੋਈ ਵੀ ਹੋਵੇ ਇਹ ਨਹੀਂ ਦੇਖੀਦਾ ਇਹਦਾ ਆ ਧਰਮ ਆ ਜਾਂ ਆ ਬੱਚਾ ਇਸ ਧਰਮ ਦਾ ਨਹੀਂ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਥੋੜਾ ਜਿਹਾ ਉਹਦੇ ਇਤਿਹਾਸ ਬਾਰੇ ਦੱਸ ਕੇ ਗੁਰਬਾਣੀ ਬਾਰੇ ਦੱਸ ਕੇ ਉਹਦੀ ਹੈਲਪ ਕਰਕੇ ਉਹਦੇ ਨਾਲ ਦੀ ਨਾਲ ਪਿੰਡਾਂ ਵਿੱਚ ਵੀ ਕੈਂਪ ਲਾਉਂਦੇ ਆ ਜੀ ਪਿੰਡਾਂ ਜਾ ਕੇ ਗੁਰਬਾਣੀ ਦੇ ਸੰਥਿਆ ਦੇ ਪੁਰ ਇਤਿਹਾਸ ਬਾਰੇ ਨਾਮ ਦੇਣੇ ਦਸਤਾਰਾਂ ਸਜਾਉਣੀਆਂ ਇਹ ਆਧਿਕ ਸਮਾਵਾ ਜਿਹੜੀਆਂ ਗੁਰੂ ਸਾਹਿਬ ਲੰਦੇ ਆ ਮੇਰਾ ਨਮੋਹ ਸਿੰਘ ਜੀ ਮਾਛੀਵਾੜਾ ਸਾਹਿਬ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਧਰਤੀ ਹੈ ਦਸਮੇਸ਼ ਪਿਤਾ ਜੀ ਨੇ ਚਮਕੌਰ ਸਾਹਿਬ ਦੇ ਵਿੱਚ ਇਤਿਹਾਸਕ ਜੰਗ ਤੋਂ ਪ੍ਰੰਤ ਵੱਡੇ ਸਾਹਿਬ ਜਾਦੇ ਬਾਬਾ ਜੀ ਸਿੰਘ ਜਿਹਾਰ ਸਿੰਘ ਪਿਆਰੇ ਧਰਮ ਸਿੰਘ ਪਿਆਰੇ ਹਿੰਮਤ ਸਿੰਘ ਮਹਕੂਦ ਜ਼ੈਲ ਸਿੰਘ ਦੀ ਸ਼ਹੀਦੀ ਤੋਂ ਪ੍ਰੰਤ ਸਤਭੂਜੀ ਸਭਨਾ ਸਾਂ ਤੇ ਪਾਗ ਲਾਏ ਇਸ ਸਭਨਾ ਸਾਂ ਤੇ ਲੱਖਾਂ ਹੀ ਸੰਗਤਾਂ ਨਤ ਮਾਸੋ ਹੋ ਕੇ ਸਾਊਥ ਗੁਰੂ ਦੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਾਂ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ ਜਸਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਇਸ ਮਗਮ ਵੱਖ-ਵੱਖ ਸ਼ਾਵਾਂ ਤੇ ਉੱਤੇ ਬੜੇ ਸ਼ਾਦਾ ਸੰਕਾਪਨਾ ਮਨਾਇਆ ਜਾਂਦਾ ਹੈ ਇਸ ਪਾਵਨ ਅਸਥਾਨ ਤੇ ਬੜੇ ਸ਼ਾਦਾ ਸੰਕਾਪ ਦੇ ਨਾਲ ਇਸ ਪਾਵਨ ਸਮਾਗਮ ਨੂੰ ਮਨਾਇਆ ਜਾ ਰਿਹਾ ਹੈ ਵੱਡੇ ਤੜਕੇ ਤੋਂ ਸੰਗਤਾਂ ਦਾ ਲੋਥਾ ਸਮੁੰਦਰ ਪਹੁੰਚ ਰਿਹਾ ਹੈ ਗੁਰੂ ਘਰ ਵਿੱਚ ਅਰਦਾਸਾਂ ਕਰਾ ਕੇ ਸਾਤ ਗੁਰੂ ਦੇ ਦੇਵਾਂ ਕਰਾ ਕੇ ਨਮਸਤੋ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ ਸੱਚੇ ਪਾਤਸ਼ਾਹ ਜੀ ਦੇ ਖੰਡੇ ਪਾਟੇ ਦਾ ਅਮਰ ਤਿਆਰ ਹੋ ਰਿਹਾ ਹੈ ਅਤੇ ਵਿੰਨ ਸੰਗਤਾਂ ਖੰਡੇ ਪਾਟੇ ਦਾ ਅਮਰ ਸਤਗੁਰੂ ਜੀ ਹਾਂ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਅਤੇ ਖਾਲਸੇ ਦੀ ਕਰਦੀ ਤਲਾ ਲਈ ਆਪਣਾ ਤਨ ਮਨ ਧਨ ਅਰਪਣ ਕਰਨ ਲਈ ਇਸ ਸੰਤੋਖ ਪ੍ਰੇਰਣਾ ਲੈਂਦੀਆਂ ਹਨ ਲੱਖਾਂ ਹੀ ਸੰਗਤਾਂ ਨੇ ਸਤਗੁਰੂ ਜੀ ਦੇ ਪਾਵਨ ਸਾਜ ਦੇ ਦਰਸ਼ਨ ਕੀਤੇ ਹਨ ਸਿਸ ਹਾਸਕ ਸਵਾਮ ਦੇ ਵਿੱਚ ਇਸ਼ਨਾਨ ਕੀਤੇ ਹਨ ਅਤੇ ਗੁਰੂ ਕਾ ਦਿਆਂ ਪੂਸ਼ੀਆਂ ਪ੍ਰਾਪਤ ਕਰਕੇ 사ਤਗੁਰ ਜੀ ਦੇ ਰਹਿਮਤ ਪ੍ਰਾਪਤ ਕਰਦੇ ਹਨ ਝੋਲੀਆਂ ਭਰਦੇ ਹਨ ਇਸ ਪਵਨ ਸਥਾਨ ਤੇ ਸਵੇਰ ਦੇ ਵੱਡੇ ਤੜਕੇ 2 ਵਜੇ ਤੋਂ ਲੈ ਕੇ ਸੰਗਤ ਪਹੁੰਚ ਰਹੀ ਹੈ ਅ타 ਸਮੁੰਦਰ ਸੰਗਤਾਂ ਦਾ ਇਸ ਪਵਨ ਸਥਾਨ ਤੇ ਪਹੁੰਚ ਰਿਹਾ ਹੈ ਗੁਰੂ ਜੀ ਦਾ ਫ਼ਰਮਾਨ ਸਾਹਿਬ ਗੁਰੂ ਜੀ